ਲੁਧਿਆਣਾ ਜਿਹੜੀ ਹੈ ਸੀਟ, ਉਹ ਬਿਲਕੁਲ ਪਤਾ ਸੀ ਕਿ ਵੜਿੰਗ ਜਿੱਤ ਜਾਣਗੇ, ਪਰ ravneet singh bittu ਨੇ ਵੀ ਕਾਫੀ ਟਫ ਸਮਾਂ ਦਿੱਤਾ। ਤੇ ਮੈਨੂੰ ਤਾਂ ਇਹ ਲੱਗਦਾ ਵੀ ਜੇ ਰਵਨੀਤ ਬਿੱਟੂ ਦੀ ਜਗ੍ਹਾ ਕੋਈ ਐਸਾ ਬੰਦਾ ਜਿਹਤੇ ਦਲ ਬਦਲੀ ਦਾ, ਦੇਖੋ ਰਵਨੀਤ ਬਿੱਟੂ ਵੱਡੇ ਆਗੂ ਹੈ ਤਾਂ ਕੋਈ ਇਨਕਾਰ ਨਹੀਂ, ਪਰ ਦਲ ਬਦਲੀ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਲੈ ਡੁੱਬੀ ਆ। ਮੈਨੂੰ ਲੱਗਦਾ ਲੁਧਿਆਣੇ ਦੀ ਇੱਕ ਬਣੀ ਬਣਾਈ ਸੀਟ ਦਲ ਬਦਲੀ, ਜਿਹਦੇ ਚੋਂ ਇੱਕ ਕਾਰਨ ਸੀ ਜਿਹਦੇ ਕਰਕੇ BJP ਨੇ ਇਹ ਗਵਾਈ ਹੈ, BJP ਨੇ ਗਵਾਈ ਹੈ। ਕਾਂਗਰਸ ਦੇ ਜਿੱਤਣ ਦੇ ਕਾਰਨ ਸਿੱਧੇ ਆ, ਕਾਂਗਰਸ ਕੋਲੇ ਉਹਨਾਂ ਦਾ ਇੱਕ ਚਿਹਰਾ ਸੀ, ਰਾਜਾ ਵੜਿੰਗ ਸੀ, ਤੇ ਜਿੰਨੀ ਉੱਥੇ ਕਾਂਗਰਸ ਨੇ ਤਾਕਤ ਲਾਈ ਹੈ, ਉਹ ਤਾਕਤ ਸਿਰਫ ਤੁਸੀਂ ਜੇ ਪਾਰਟੀ ਦੇ ਵਿੱਚ ਪ੍ਰਧਾਨ ਹੋ ਤਾਂ ਹੀ ਅਫੋਰਡ ਕਰ ਸਕਦੇ ਹੋ, ਤਾਂ ਹੀ ਉਹ ਤਾਕਤ ਉੱਥੇ ਲੱਗਣੀ ਸੀ ਜਿਹਦੇ ਕਰਕੇ ਲੁਧਿਆਣਾ ਜਿੱਤਿਆ ਗਿਆ। ਨਹੀਂ ਲੁਧਿਆਣੇ ਮੈਨੂੰ ਲੱਗਦਾ ਮੈਚ ਕਿਸੇ ਹੋਰ ਕੈਂਡੀਡੇਟ ਖਾਤਰ ਹੁੰਦਾ ਤਾਂ ਇਹ ਪਾਸਾ ਪਲਟ ਵੀ ਸਕਦਾ ਸੀ।
ਲੁਧਿਆਣਾ ਸ਼ਹਿਰ ਦੇ ਆਪਾਂ ਜੇ ਹੁਣ ਡਾਟਾ ਹੁਣੇ ਮੇਰੇ ਕੋਲੇ ਪਹੁੰਚਿਆ ਹੈਗਾ ਤੇ ਛੇਆਂ ਦੇ ਵਿੱਚੋਂ ਪੰਜ ਸੀਟਾਂ ਜਿਹੜੀਆਂ ਹੈਗੀਆਂ ਉਹਦੇ ਵਿੱਚ ਰਵਨੀਤ ਬਿੱਟੂ ਦੀ ਜਿਹੜੀ ਹੈਗੀ ਆ ਲੀਡ ਹੈਗੀ ਆ। ਈਵਨ ਭਰਤ ਭੂਸ਼ਣ ਆਸ਼ੂ ਦੀ ਜਿਹੜੀ ਲੁਧਿਆਣਾ ਵੈਸਟ ਸੀਟ ਹੈਗੀ ਆ ਉਹਦੇ ਤੇ ਵੀ ਬਿੱਟੂ ਦੇ ਬਹੁਤ ਵਧੀਆ ਲੀਡ ਹੈਗੀ ਆ। ਤੇ ਸਿਰਫ ਆਤਮ ਨਗਰ ਜਿਹੜਾ ਹੈਗਾ ਇੱਕ ਇਹੋ ਜਿਹੀ ਸੀਟ ਹੈ ਜਿਹੜੀ ਆਪਣੇ ਕਿ ਸਿਮਰਜੀਤ ਸਿੰਘ ਬੈਂਸ ਦੀ ਸੀਟ ਹੈਗੀ ਆ, ਉਹ ਸੀਟ ਤੇ ਰਾਜਾ ਵੜਿੰਗ ਦੀ ਲੀਡ ਹੈਗੀ ਆ। ਰਾਜਾ ਵੜਿੰਗ ਬਚੇ ਆ ਜਾਂ ਜਿੱਤੇ ਆ ਤੇ ਉਹਦੇ ਵਿੱਚ ਪਿੰਡਾਂ ਦਾ ਬਹੁਤ ਵੱਡਾ ਰੋਲ ਆ, ਖਾਸ ਕਰਕੇ ਤਿੰਨ ਜਿਹੜੇ ਪੇਂਡੂ ਇਲਾਕੇ ਹੈਗੇ ਆ, ਉਹ ਜਗਰਾਉਂ, ਦਾਖਾ ਤੇ ਗਿੱਲ।
ਜਿਹੜੇ ਤੇਰਾਂ ਜ਼ੀਰੋ ਵਾਲੀਆਂ ਟਾਰਾਂ ਮਾਰਦੇ ਫਿਰਦੇ ਸੀ, ਤੇਰਾਂ ਜ਼ੀਰੋ ਵਾਲਿਆਂ ਦਾ ਉਮੀਦਵਾਰ ਸੀਗਾ ਪੱਪੀ ਪ੍ਰੈਸ਼ਰ, ਉਹ ਤਾਂ ਆਪਦੇ ਸੈਂਟਰਲ ਹਲਕੇ ਦੇ ਵਿੱਚ ਜਿਹੜੇ ਜਿੱਥੋਂ ਐਮਐਲਏ ਨੇ ਉੱਥੋਂ ਵੀ ਤੀਜੇ ਨੰਬਰ ਤੇ ਰਹਿ ਗਿਆ। ਉਹ ਤਾਂ
ਆਮ ਆਦਮੀ ਪਾਰਟੀ ਜਦੋਂ ਵੀ ਵੱਡਾ ਇਲੈਕਸ਼ਨ ਹੁੰਦਾ ਹੈਗਾ ਜਿੱਥੇ ਜ਼ਿਆਦਾ ਸੀਟਾਂ ਹੁੰਦੀਆਂ ਉੱਥੇ ਸਟਰਗਲ ਕਰਦੀ ਹੈ। ਕਾਰਨ ਇਹ ਹੈ ਕਿ ਆਮ ਆਦਮੀ ਪਾਰਟੀ ਹਵਾ ਦੀ ਪਾਰਟੀ ਹੈਗੀ, ਨੈਰੇਟਿਵ ਦੀ ਪਾਰਟੀ ਹੈ। ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਆਪਣੇ ਹੱਕ ਦੇ ਵਿੱਚ ਹਵਾ ਨਹੀਂ ਬਣਾਈ ਗਈ।
ਬੀਬੀ ਹਸੀਨਾ ਆਖਦੇ ਨੇ ਕਿ ਇਹਦਾ ਜੀ ਜ਼ਮਾਨਤ ਜ਼ਬਤ ਕਰਾਊਗਾ, ਇਹਨਾਂ ਨੂੰ ਤਾਂ ਕੈਂਡੀਡੇਟ ਨਹੀਂ ਦੇਣਾ ਆਉਂਦਾ, ਕਿਹੋ ਜਿਹਾ ਕੈਂਡੀਡੇਟ ਦਾ। ਉਹਨਾਂ ਦੇ ਪੱਪੀ ਬਾਰੇ ਇਹ ਵਿਚਾਰ ਸੀਗਾ। ਹੋ ਸਕਦਾ ਕਿਤੇ ਆਮ ਆਦਮੀ ਪਾਰਟੀ ਦੇ ਐਮਐਲਏ ਨਹੀਂ ਤਾਂ ਨਹੀਂ ਕੋਈ ਕਿਤੇ ਇੱਥੇ ਕੋਈ ਦਾ ਖੇਡਤਾ।
ਪੱਪੀ ਹੋਰਾਂ ਦਾ ਚਿਹਰਾ ਨਾ ਤਾਂ ਸੰਗਰੂਰ ਦੇ ਵਿੱਚ ਮੀਤ ਹੇਰ ਜਿੱਤਿਆ, ਨਾ ਲੁਧਿਆਣੇ ਦੇ ਵਿੱਚ ਪੱਪੀ ਪ੍ਰੈਸ਼ਰ ਹਾਰਿਆ। ਸੰਗਰੂਰ ਦੇ ਵਿੱਚ ਭਗਵੰਤ ਮਾਨ ਜਿੱਤੇ ਆ, ਲੁਧਿਆਣੇ ਦੇ ਵਿੱਚ ਭਗਵੰਤ ਮਾਨ ਹਾਰੇ ਆ। ਇਸ ਪਾਰਟੀ ਦੇ ਵਿੱਚ ਭਗਵੰਤ ਮਾਨ ਤੋਂ ਕੋਈ ਵੱਡਾ ਚਿਹਰਾ ਨਹੀਂ, ਨਾ ਉਹ ਅੱਜ ਹੈ ਨਾ ਕੱਲ੍ਹ ਨੂੰ ਹੋਣਾ, ਕਿਉਂਕਿ ਇਹਨਾਂ ਨੇ ਪੈਦਾ ਹੋਣ ਹੀ ਨਹੀਂ ਦੇਣਾ।
ਜੇ ਪੈਦਾ ਹੋਣ ਦਿੱਤੇ ਹੁੰਦੇ ਨਾ ਤਾਂ ਪੰਜ ਮੰਤਰੀ, ਤਿੰਨ ਐਮਐਲਏ ਜਾਂ ਤਿੰਨ ਤਿਤਲੀਆਂ ਲਿਆਉਣ ਦੀ ਲੋੜ ਨਾ ਪੈਂਦੀ।
ਤਿਤਲੀਆਂ ਚਲੋ ਠੀਕ ਹੈ ਲਿਆਂਦੀਆਂ, ਤੇ ਫਿਰ ਤਿਤਲੀਆਂ ਦਾ ਹਾਲ ਵੀ ਕੀ ਹੋਇਆ? ਇੱਕ ਤਿਤਲੀ ਜਿੱਤੀ ਆ। ਮੈਨੂੰ ਲੱਗਦਾ ਜੇ ਯਾਮਣੀ ਗੋਮਰ ਖਾਤਰ ਕਾਂਗਰਸ ਦਸ ਪਰਸੈਂਟ ਵੀ ਜ਼ੋਰ ਲਾ ਦਿੰਦੀ, ਉਹ ਕੁੜੀ ਨੇ ਟਿਕਟ ਕੱਢ ਜਾਣਾ ਸੀ। ਐਸੀ ਗੱਲ ਨਹੀਂ, ਉੱਥੇ ਕਿੰਨਾ ਮੁਕਾਬਲਾ ਹੋਇਆ, ਤਿਤਲੀ ਉਹ ਵੀ ਨਹੀਂ ਜਿੱਤਦੀ ਸੀ, ਤਿਤਲੀਆਂ ਖਿਲਾਫ ਮਾਹੌਲ ਬਣਿਆ।
ਤਾਂ ਗੱਲ ਕਰੀਏ ਜੇ ਲੁਧਿਆਣਾ ਸੀਟ ਦੀ, ਜਿੱਥੇ ਪੂਰੇ ਗਹਿਗੱਚ ਮੁਕਾਬਲੇ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ravneet singh bittu ਨੂੰ ਹਰਾਇਆ। ravneet singh bittu ਜਿਨ੍ਹਾਂ ਦਾ ਪੂਰਾ ਸਖਤ ਮੁਕਾਬਲਾ ਸੀ। ਜੇ ਲੁਧਿਆਣੇ ਦੀ ਵਾਰ ਦੀ ਗੱਲ ਕਰੀ ਜਾਵੇ ਤਾਂ ਉਹ ਵੀ ਸਿਰਫ ਰਾਜਾ ਵੜਿੰਗ ਤੇ ਬਿੱਟੂ ਵਿੱਚ ਹੀ ਦਿਸਦੀ ਸੀ, ਤਾਂ ਇਹਨਾਂ ਦੇ ਵਿੱਚ ਹੀ ਲੜਾਈ ਸੀ, ਤਾਂ ਉੱਥੇ ਰਾਜਾ ਵੜਿੰਗ ਜਿੱਤੇ ਨੇ। ਤਾਂ ਮੈਂ ਗੱਲ ਕਰੂੰਗਾ, ਮੇਰੇ ਨਾਲ ਬਾਈ ਨਵਰੀਤ ਨੇ। ਨਵਰੀਤ ਬਾਈ, ਤੁਸੀਂ ਲੁਧਿਆਣੇ ਦਾ ਵੀ ਮੈਂ ਫਿਰ ਗੱਲ ਕਹੂੰਗਾ, punjab thinks ਤੇ akhar ਨੇ ਲੁਧਿਆਣਾ ਸਰਵੇ ਕੀਤਾ ਸੀ, ਉਹ ਵੀ ਜਿਵੇਂ ਆਪਾਂ ਦੇਖਿਆ ਸੀ ਵੀ ਦੋਨਾਂ ਦੀ ਟੱਕਰ ਰਹਿਣੀ ਆ, ਤੇ ਉਹਦੇ ਵਿੱਚੋਂ ਵੜਿੰਗ ਦੀ ਆਪਾਂ ਜਿਹੜੀ ਪ੍ਰੈਡਿਕਸ਼ਨ ਕੀਤੀ ਸੀ, ਲੱਗਦਾ ਸੀ ਕਿ ਵੜਿੰਗ ਜਿੱਤ ਜਾਣਗੇ, ਤਾਂ ਵੜਿੰਗ ਜਿੱਤੇ ਵੀ।
ਬਿਲਕੁਲ, ਪਰ ਸਰਵੇ ਦੇ ਅਸਲੀ ਜਿਹੜੇ ਖਿਡਾਰੀ ਆ, ਜਿਹੜੇ ਉਹ ਚ ਮੂਹਰੇ ਸੀਗੇ, ਉਹ ਪ੍ਰੋਫੈਸਰ ਸਾਹਿਬ ਤਾਂ ਤੁਹਾਡੇ ਮਗਰ ਖੜੇ ਆ, ਕੋਈ ਨਹੀਂ ਉਹਨਾਂ ਤੋਂ ਵੱਧ ਪੁੱਛ ਲਓ। ਪਰ ਗਗਨ, ਗੱਲ ਤਾਂ ਇਹ ਆ ਕਿ ਲੁਧਿਆਣਾ ਜਿਹੜੀ ਆ ਸੀਟ, ਉਹ ਬਿਲਕੁਲ ਪਤਾ ਸੀ ਕਿ ਵੜਿੰਗ ਜਿੱਤ ਜਾਣਗੇ, ਪਰ ravneet singh bittu ਨੇ ਵੀ ਕਾਫੀ ਟਫ ਸਮਾਂ ਦਿੱਤਾ। ਤੇ ਮੈਨੂੰ ਤਾਂ ਇਹ ਲੱਗਦਾ ਵੀ ਜੇ ਰਵਨੀਤ ਬਿੱਟੂ ਦੀ ਜਗ੍ਹਾ ਕੋਈ ਐਸਾ ਬੰਦਾ ਜਿਹਤੇ ਦਲ ਬਦਲੀ ਦਾ, ਦੇਖੋ ਰਵਨੀਤ ਬਿੱਟੂ ਵੱਡੇ ਆਗੂ ਹੈ, ਇਹ ਤੋਂ ਕੋਈ ਇਨਕਾਰ ਨਹੀਂ, ਪਰ ਦਲ ਬਦਲੀ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਲੈ ਡੁੱਬੀ ਹੈ।
ਕਿਉਂਕਿ ਲੁਧਿਆਣੇ ਦੇ ਇਹ ਕਿਉਂਕਿ ਆਪਾਂ ਉਦੋਂ ਉਸ ਵੇਲੇ ਫੀਲਡ ਤੇ ਦੇਖਿਆ ਸੀ ਕਿ ਲੁਧਿਆਣੇ ਦੇ ਕੁਝ ਕੁ BJP ਦੇ ਜਿਹੜੇ ਲੋਕ ਸੀ ਉਹ ਵੀ ਨਾਰਾਜ਼ ਸੀਗੇ ਦਲ ਬਦਲੀ ਤੋਂ।
ਬਿਲਕੁਲ, ਪੰਜਾਬ ਪੰਜਾਬੀਆਂ ਦਾ ਓਵਰਆਲ ਸੁਭਾਅ ਤਾਂ ਜਿਹੜਾ ਹੈਗਾ ਗਾ ਨਾ, ਮੈਨੂੰ ਲੱਗਦਾ ਲੁਧਿਆਣੇ ਦੀ ਇੱਕ ਬਣੀ ਬਣਾਈ ਸੀਟ ਦਲ ਬਦਲੀ ਜਿਹਦੇ ਚੋਂ ਇੱਕ ਕਾਰਨ ਸੀ ਜਿਹਦੇ ਕਰਕੇ BJP ਨੇ ਇਹ ਗਵਾਈ ਹੈ, BJP ਨੇ ਗਵਾਈ ਹੈ। ਕਾਂਗਰਸ ਦੇ ਜਿੱਤਣ ਦੇ ਕਾਰਨ ਸਿੱਧੇ ਆ, ਕਾਂਗਰਸ ਕੋਲੇ ਉਹਨਾਂ ਦਾ ਇੱਕ ਚਿਹਰਾ ਸੀ, ਰਾਜਾ ਵੜਿੰਗ ਸੀ, ਤੇ ਜਿੰਨੀ ਉੱਥੇ ਕਾਂਗਰਸ ਨੇ ਤਾਕਤ ਲਾਈ ਹੈ, ਉਹ ਤਾਕਤ ਸਿਰਫ ਤੁਸੀਂ ਜੇ ਪਾਰਟੀ ਦੇ ਵਿੱਚ ਪ੍ਰਧਾਨ ਹੋ ਤਾਂ ਹੀ ਅਫੋਰਡ ਕਰ ਸਕਦੇ ਹੋ, ਤਾਂ ਹੀ ਉਹ ਤਾਕਤ ਉੱਥੇ ਲੱਗਣੀ ਸੀ, ਜਿਹਦੇ ਕਰਕੇ ਲੁਧਿਆਣਾ ਜਿੱਤਿਆ ਗਿਆ। ਨਹੀਂ ਲੁਧਿਆਣੇ ਮੈਨੂੰ ਲੱਗਦਾ ਮੈਚ ਕਿਸੇ ਹੋਰ ਕੈਂਡੀਡੇਟ ਖਾਤਰ ਹੁੰਦਾ ਤਾਂ ਇਹ ਪਾਸਾ ਪਲਟ ਵੀ ਸਕਦਾ ਸੀ, ਐਡੀ ਸੌਖੀ ਖੇਡ ਰਹਿਣੀ ਨਹੀਂ।
ਤੁਸੀਂ ਕਹਿੰਦੇ ਹੋ ਕਿ ਜੇ ਉੱਥੇ ਵੜਿੰਗ ਸੀ ਤਾਂ ਹੀ ਲੁਧਿਆਣਾ ਜਿੱਤਿਆ ਗਿਆ, ਜੇ ਵੜਿੰਗ ਨਾ ਹੁੰਦੇ ਹੋ ਸਕਦਾ ਲੁਧਿਆਣਾ ਕਾਂਗਰਸ ਦੇ ਹੱਥ 'ਚ ਨਾ ਹੁੰਦਾ।
ਨਹੀਂ, ਦੇਖੋ ਇਹ ਇਹ ਤਾਂ ਨਹੀਂ ਗੱਲ ਕਹਿਣੀ ਜਾਇਜ਼ ਚਾਹੀਦੀ, ਹੋ ਸਕਦਾ ਕੋਈ ਹੋਰ ਕੈਂਡੀਡੇਟ ਹੁੰਦਾ। ਮੈਨੂੰ ਤਾਂ ਪਰਸਨਲੀ ਇਹ ਵੀ ਲੱਗਦਾ ਵੀ ਪ੍ਰਗਟ ਸਿੰਘ ਵਰਗੇ ਕੈਂਡੀਡੇਟ ਜ਼ਿਆਦਾ ਬੈਟਰ ਹੁੰਦੇ ਆ, ਕਿਉਂਕਿ ਉਹਨਾਂ ਤੇ ਇੱਕ ਨੇਸ਼ਨ ਪ੍ਰਾਊਡ ਵਾਲੀ ਗੱਲ ਆ, ਹਨਾ, ਹਾਕੀ ਦੇ ਕਪਤਾਨ ਰਹੇ ਆ, ਬਹੁਤ ਸਾਰੇ ਲੋਕ ਆ ਜਿਹੜੇ ਉੱਥੇ ਬੈਟਰ ਹੋ ਸਕਦੇ ਸੀ, ਇਹ ਤਾਂ ਨਹੀਂ ਕਹਿੰਦਾ ਮੈਂ। ਪਰ ਜੇ ਸੀਟ ਜਿੱਤੀ ਗਈ ਆ ਤਾਂ ਇੱਕ ਕਾਰਨ ਇਹ ਵੀ ਆ ਵੀ ਕਾਂਗਰਸ ਦੀ ਸਾਰੀ ਜਿਹੜੀ ਪਾਵਰ ਆ, ਸੰਗਠਨ ਦੀ ਕਾਂਗਰਸ ਦੀ ਪਾਵਰ ਆ, ਉਹ ਲੁਧਿਆਣੇ ਹੀ ਲੱਗੀ ਹੋਈ ਸੀ। ਬਠਿੰਡੇ ਤੋਂ, ਸੰਗਰੂਰ ਤੋਂ, ਬਹੁਤ ਥਾਵਾਂ ਤੋਂ ਬੰਦੇ ਕੱਢ ਕੇ ਲੁਧਿਆਣੇ ਲਾਏ ਸੀ। ਤੇ ਇੱਕ ਗੱਲ ਹੋਰ ਹੈ, ਇਸ ਦੁਨੀਆ 'ਚ ਪੈਸੇ ਦਾ ਵਿਕਲਪ ਹੈ, ਅੱਜ ਤੱਕ ਬੰਦਿਆਂ ਦਾ ਕੋਈ ਵਿਕਲਪ ਨਹੀਂ ਹੋਇਆ, ਬੰਦੇ ਬੰਦੀ ਹੁੰਦੇ ਆ। ਉਹ ਸੀਟ ਦੇ ਉੱਤੇ ਉਹ ਸੰਗਠਨ ਹੈ ਜਿਹੜਾ ਉਹ ਰਾਜਾ ਵੜਿੰਗ ਕੋਲੇ ਜ਼ਿਆਦਾ ਸੀਗਾ, ਜਿਹਦੇ ਕਰਕੇ ਫਾਇਦਾ ਹੋਇਆ। ਤੇ ਦੂਸਰਾ ਦਲ ਬਦਲੀ ਦੇ ਖਿਲਾਫ ਮਾਹੌਲ ਦਾ ਵੀ ਕਿਤੇ ਨਾ ਕਿਤੇ ਰਵਨੀਤ ਬਿੱਟੂ ਡੈਮੇਜ ਉਹਦੇ ਨਾਲ ਹੋਏ ਸੀ।
ਜੀ ਜੀ, ਤਾਂ ਮੈਂ ਗੱਲਬਾਤ ਕਰੂੰਗਾ ਪ੍ਰੋਫੈਸਰ ਸਾਹਿਬ, ਤੁਸੀਂ ਸਾਡੇ ਸਰਵੇ ਦੇ akhar ਦੇ punjab thinks ਦੇ ਮਹਾਰਥੀ, ਜਿਵੇਂ ਬਾਈ ਨੇ ਆਖਿਆ, ਤੁਸੀਂ ਤੇਰਾਂ ਦੇ ਵਿੱਚੋਂ ਛੇ ਸੀਟਾਂ ਤੇ ਤੁਸੀਂ ਗਏ, ਛੇ ਸੀਟਾਂ ਦੇ ਨੌ ਨੌ ਹਲਕੇ ਘੁੰਮੇ, ਤਾਂ ਰਿਪੋਰਟ ਉਹੀ ਜਿਹੜੀ ਤੁਸੀਂ ਅੱਜ ਤੋਂ ਚਾਰ ਦਿਨ ਪਹਿਲਾਂ akhar ਤੇ ਗਈ ਸੀ, ਐਜ਼ it is ਉਹੀ ਰਿਪੋਰਟ ਆਈ ਆ। ਲੁਧਿਆਣੇ ਤੋਂ ਰਵਨੀਤ ਸਿੰਘ ਬਿੱਟੂ ਹਾਰੇ ਨੇ ਤੇ ਵੜਿੰਗ ਨਾਲ ਹੀ ਮੁਕਾਬਲਾ ਰਿਹਾ, ਵੜਿੰਗ ਜਿੱਤਦੇ ਨੇ ਤੇ ਜਿੱਤ ਦਾ ਮਾਰਜਨ ਵੀ ਜਿਵੇਂ ਤੁਸੀਂ ਕਿਹਾ ਸੀ ਕਿ ਬਹੁਤ ਥੋੜਾ ਰਹਿਣ ਵਾਲਾ ਗਾ।
ਗਗਨ, ਵੇਖੋ, ਜੇ ਆਪਾਂ ਇਹ ਇਲੈਕਸ਼ਨ ਵੇਖਿਆ ਸੀ, ਜਿੰਨਾ ਇਹ ਕਲੋਜ਼ ਇਲੈਕਸ਼ਨ ਰਿਹਾ ਹੈਗਾ, ਮੈਂ ਜੋ ਫਰੈਂਕਲੀ ਜੇ ਪੁੱਛੋ ਤੇ ਜੋ ਸੱਤ ਸਾਲ ਸੱਤ ਦਿਨ ਪਹਿਲਾਂ ਜਦੋਂ ਅਸੀਂ ਗਏ ਸੀਗੇ, ਉਦੋਂ ਸ਼ਾਇਦ ਇੰਨਾ ਮਾਰਜਨ ਘੱਟ ਨਹੀਂ ਲੱਗ ਰਿਹਾ ਸੀਗਾ। ਪਰ ਆਪਾਂ ਦੇਖਿਆ ਕਿ ਪਿਛਲੇ ਹਫਤੇ ਦੇ ਵਿੱਚ ਜਿਸ ਤਰੀਕੇ ਨਾਲ ਪੰਜਾਬ ਭਰ ਦੇ ਵਿੱਚ ਪੋਲਰਾਈਜੇਸ਼ਨ ਹੋਈ ਹੈਗੀ ਆ, ਆਪਾਂ ਦੇਖਿਆ ਕਿ ਇੱਕ ਤਰਫ ਇੱਕ ਹਵਾ ਜਿਹੜੀ ਹੈਗੀ ਆ ਉਹ ਖਡੂਰ ਸਾਹਿਬ ਤੇ ਫਰੀਦਕੋਟ ਜਿਸ ਤਰ੍ਹਾਂ ਦੀ ਵਲ ਰਹੀ ਸੀ, ਉਹਦੇ ਕਾਊਂਟਰ ਦੇ ਵਿੱਚ ਇੱਕ ਜਿਹੜੀ ਪੋਲਰਾਈਜੇਸ਼ਨ ਆਪਾਂ ਨੂੰ ਸ਼ਹਿਰੀ ਵਰਗ ਦੇ ਵਿੱਚ ਵੀ ਦਿਖਾਈ ਦਿੱਤੀ ਹੈਗੀ ਆ। ਤੇ ਰਵਨੀਤ ਬਿੱਟੂ ਜਿਹੜਾ ਮੇਰਾ ਲੱਗ ਰਿਹਾ ਸੀ ਕਿ ਲੋਕ ਉਹਨਾਂ ਨਾਲ ਕਾਫੀ ਦੁਖੀ ਹੈਗੇ ਆ, ਉਹ ਸ਼ਹਿਰਾਂ ਦੇ ਵਿੱਚੋਂ ਬਿਲਕੁਲ ਦਿਖਾਈ ਨਹੀਂ ਦਿੱਤਾ। ਲੁਧਿਆਣਾ ਸ਼ਹਿਰ ਦੇ ਆਪਾਂ ਜੇ ਹੁਣ ਡਾਟਾ ਹੁਣੇ ਮੇਰੇ ਕੋਲੇ ਪਹੁੰਚਿਆ ਹੈਗਾ ਤੇ ਛੇਆਂ ਦੇ ਵਿੱਚੋਂ ਪੰਜ ਸੀਟਾਂ ਜਿਹੜੀਆਂ ਹੈਗੀਆਂ ਉਹਦੇ ਵਿੱਚ ਰਵਨੀਤ ਬਿੱਟੂ ਦੀ ਜਿਹੜੀ ਹੈਗੀ ਆ ਲੀਡ ਹੈਗੀ ਆ। ਈਵਨ ਭਰਤ ਭੂਸ਼ਣ ਆਸ਼ੂ ਦੀ ਜਿਹੜੀ ਲੁਧਿਆਣਾ ਵੈਸਟ ਸੀਟ ਹੈਗੀ ਆ, ਉਹਦੇ ਤੇ ਵੀ ਬਿੱਟੂ ਦੇ ਬਹੁਤ ਵਧੀਆ ਲੀਡ ਹੈਗੀ ਆ। ਤੇ ਸਿਰਫ ਆਤਮ ਨਗਰ ਜਿਹੜਾ ਹੈਗਾ ਇੱਕ ਇਹੋ ਜਿਹੀ ਸੀਟ ਆ ਜਿਹੜੀ ਆਪਣੇ ਕਿ ਸਿਮਰਜੀਤ ਸਿੰਘ ਬੈਂਸ ਦੀ ਸੀਟ ਹੈਗੀ ਆ, ਉਹ ਸੀਟ ਤੇ ਰਾਜਾ ਵੜਿੰਗ ਦੀ ਲੀਡ ਹੈਗੀ ਆ। ਤੇ ਜੇ ਕਿਸੇ ਤਰੀਕੇ ਦੇ ਨਾਲ ਰਾਜਾ ਵੜਿੰਗ ਬਚੇ ਆ ਜਾਂ ਜਿੱਤੇ ਆ, ਤੇ ਉਹਦੇ ਵਿੱਚ ਪਿੰਡਾਂ ਦਾ ਬਹੁਤ ਵੱਡਾ ਰੋਲ ਆ। ਖਾਸ ਕਰਕੇ ਤਿੰਨ ਜਿਹੜੇ ਪੇਂਡੂ ਇਲਾਕੇ ਹੈਗੇ ਆ, ਉਹ ਜਗਰਾਉਂ, ਦਾਖਾ ਤੇ ਗਿੱਲ, ਇਹਨਾਂ ਦਾ ਇਹਨਾਂ ਦਾ ਬਹੁਤ ਵੱਡਾ ਰੋਲ ਜਿਹੜਾ ਹੈਗਾ ਉਹ ਇਸ ਦੇ ਵਿੱਚ ਰਿਹਾ ਹੈਗਾ। ਤੇ ਉਹ ਇਹਦੇ ਵਿੱਚ ਖਾਸ ਕਰਕੇ ਆਪਾਂ ਜੇ ਵੇਖਦੇ ਹਾਂ ਦਾਖੇ ਦਾਖੇ ਦੇ ਵਿੱਚ ਵੱਡੀ ਲੀਡ ਮਿਲੀ ਹੈਗੀ ਆ ਰਾਜਾ ਵੜਿੰਗ ਨੂੰ, ਜਿਸ ਕਰਕੇ ਰਾਜਾ ਵੜਿੰਗ ਇਹ ਇਲੈਕਸ਼ਨ ਜਿੱਤਣ ਦੇ ਵਿੱਚ ਕਾਮਯਾਬ ਹੋਏ ਹੈਗੇ।
ਦਾਖਾ ਤਾਂ ਬਿੱਟੂ ਦੀ ਵੋਟ ਹੀ ਚਾਰ ਹਜ਼ਾਰ ਬਿਆਲੀ ਸੌ ਰਹਿ ਗਈ ਸੀ ਪੂਰੇ ਹਲਕੇ ਚੋਂ।
ਹਾਂ ਬਿਲਕੁਲ, ਉਹ ਉਹ ਮੈਨੂੰ ਲੱਗਦਾ ਕਿ ਸ਼ਾਇਦ ਉੱਥੇ ਕੁਝ ਜਿਹੜਾ ਹੈਗਾ ਕੋਈ ਆਪਸ 'ਚ ਆਦਾਨ ਪ੍ਰਦਾਨ ਵੀ ਹੋ ਸਕਦਾ, ਤੇ ਜਾਂ ਕਿਉਂਕਿ ਅਕਾਲੀ ਦਲ ਦੀ ਵੋਟ ਜਿਹੜੀ ਹੈਗੀ ਉਹ ਬਿਲਕੁਲ ਬਹੁਤ ਥੱਲੇ ਰਹਿ ਗਈ ਹੈਗੀ ਆ, ਤੇ ਸ਼ਾਇਦ ਉਸ ਤਰੀਕੇ ਦੀ ਜਿਹੜੀ ਅਕਾਲੀ ਵੋਟ ਹੈਗੀ ਆ ਉਹ ਇਹ ਲੱਗਦਾ ਹੈ ਕਿ ਜਿਵੇਂ ਉਹ ਆਪਣਾ ਰਾਜਾ ਵੜਿੰਗ ਵਰਗ ਸ਼ਿਫਟ ਹੋਈ ਹੈਗੀ ਆ। ਸੋ ਇਹ ਆਪਾਂ ਕਹਿ ਸਕਦੇ ਹਾਂ ਕਿ ਇਸ ਇਲੈਕਸ਼ਨ ਦੇ ਵਿੱਚ ਜਿਹੜੇ ਪਿੰਡ ਸੀਗੇ, ਖਾਸ ਕਰਕੇ ਰੂਰਲ ਏਰੀਏ ਹੈਗੇ ਆ, ਉਹ ਉਹ ਕਾਂਗਰਸ ਵੱਲ ਭੁਗਤੇ ਹੈਗੇ ਆ, ਉਹ ਰਾਜਾ ਵੜਿੰਗ ਵੱਲ ਭਰਤੇ ਭੁਗਤੇ ਹੈਗੇ। ਇੱਕ ਆਤਮ ਨਗਰ ਪੰਜਾਂ ਸੀਟਾਂ ਜਿਹੜੀਆਂ ਹੈਗੀਆਂ ਸ਼ਹਿਰੀ ਹੈਗੀਆਂ, ਉਹ ਜਿਹੜੀਆਂ ਹੈਗੀਆਂ ਉਹ ਆਪਣੀਆਂ ਬਿੱਟੂ ਦੇ ਹੱਕ ਦੇ ਵਿੱਚ ਗਈਆਂ ਹੈਗੀਆਂ।
ਤਾਂ ਪ੍ਰੋਫੈਸਰ ਸਾਹਿਬ, ਇਹ ਵੀ ਹੈਰਾਨੀ ਵਾਲੀ ਗੱਲ ਆ, ਹੁਣ ਜਿਹੜੇ ਤੇਰਾਂ ਜ਼ੀਰੋ ਵਾਲੀਆਂ ਟਾਰਾਂ ਮਾਰਦੇ ਫਿਰਦੇ ਸੀ, ਤੇਰਾਂ ਜ਼ੀਰੋ ਵਾਲਿਆਂ ਦਾ ਉਮੀਦਵਾਰ ਸੀਗਾ ਪੱਪੀ ਪ੍ਰੈਸ਼ਰ, ਉਹ ਤਾਂ ਆਪਦੇ ਸੈਂਟਰਲ ਹਲਕੇ ਦੇ ਵਿੱਚ ਜਿਹੜੇ ਜਿੱਥੋਂ ਐਮਐਲਏ ਨੇ ਉੱਥੋਂ ਵੀ ਤੀਜੇ ਨੰਬਰ ਤੇ ਰਹਿ ਗਏ ਉਹ ਤਾਂ।
ਨਹੀਂ, ਆਪਾਂ ਅੱਗੇ ਵੀ ਗੱਲ ਕੀਤੀ ਹੈ ਕਿ ਆਮ ਆਦਮੀ ਪਾਰਟੀ ਜਦੋਂ ਵੀ ਵੱਡਾ ਇਲੈਕਸ਼ਨ ਹੁੰਦਾ ਹੈਗਾ ਜਿੱਥੇ ਜ਼ਿਆਦਾ ਸੀਟਾਂ ਹੁੰਦੀਆਂ ਉੱਥੇ ਸਟਰਗਲ ਕਰਦੀ ਹੈ। ਕਾਰਨ ਇਹ ਹੈ ਕਿ ਆਮ ਆਦਮੀ ਪਾਰਟੀ ਹਵਾ ਦੀ ਪਾਰਟੀ ਹੈਗੀ, ਨੈਰੇਟਿਵ ਦੀ ਪਾਰਟੀ ਹੈ। ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਆਪਣੇ ਹੱਕ ਦੇ ਵਿੱਚ ਹਵਾ ਨਹੀਂ ਬਣਾਈ ਗਈ। ਸਾਰਾ ਜਿਹੜਾ ਜ਼ੋਰ ਹੈਗਾ ਉਹਨਾਂ ਦਾ ਉਹ ਸੰਗਰੂਰ ਹਲਕੇ ਦੇ ਵਿੱਚ ਹੀ ਲੱਗਿਆ, ਜਿੱਥੋਂ ਦੀ ਬਹੁਤ ਵੱਡੀ ਜਿੱਤ ਪ੍ਰਾਪਤ ਵੀ ਕੀਤੀ ਹੈ। ਪਰ ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਸਾਰੇ ਪੰਜਾਬ ਦੇ ਵਿੱਚ ਹੀ ਸਟਰਗਲ ਕਰਦੀ ਰਹੀ ਹੈ, ਚਾਹੇ ਉਹ ਦੂਸਰੇ ਨੰਬਰ ਤੇ ਜਾਂ ਤੀਸਰੇ ਨੰਬਰ ਤੇ ਆਈ ਹੈਗੀ ਹੈ, ਕਿਉਂਕਿ ਉਹਨਾਂ ਕੋਲੇ ਜਿਹੜਾ ਆਪਣਾ ਇੱਕ ਜਥੇਬੰਦੀ ਕਾਡਰ ਨਹੀਂ ਹੈਗਾ, ਤੇ ਜਿਸ ਤਰ੍ਹਾਂ ਦੇ ਲੀਡਰ ਹੈਗੇ ਉਹਨਾਂ ਕੋਲੇ, ਜਿਸ ਤਰ੍ਹਾਂ ਦੇ ਚਿਹਰੇ ਹੈਗੇ ਆ, ਉਹ ਵੀ ਲੋਕਾਂ ਦੇ ਵਿੱਚ ਉਸ ਤਰੀਕੇ ਦਾ ਕੌਨਫੀਡੈਂਸ ਨਹੀਂ ਹਾਸਲ ਕਰ ਸਕੇ ਜਿਵੇਂ ਕਿ ਟਿਪੀਕਲ ਕਾਂਗਰਸ ਜਾਂ ਅਕਾਲੀ ਦੇ ਤੇ ਜਾਂ ਈਵਨ ਆਪਣੇ ਭਾਜਪਾ ਦੇ ਜਿਹੜੇ ਕੈਂਡੀਡੇਟ ਆ ਉਹਨਾਂ ਦੇ ਵਿੱਚ ਜਿਹੜਾ ਹੈਗਾ ਤੋਂ ਪ੍ਰੈਸ਼ਰ ਜਿਹੜੇ ਪੱਪੀ ਵੀ ਹੈਗੇ ਆ, ਉਹਨਾਂ ਦਾ ਜੇ ਕੱਦ ਵੀ ਵੇਖੀਏ ਆਪਾਂ ਤੇ ਉਹ ਆਪਣਾ ਵੜਿੰਗ ਦੇ ਮੁਕਾਬਲੇ ਜਾਂ ਬਿੱਟੂ ਦੇ ਮੁਕਾਬਲੇ ਉਹ ਉਸ ਲੈਵਲ ਦੇ ਉਹ ਲੀਡਰ ਨਹੀਂ ਹੈਗੇ। ਸੋ ਮੈਨੂੰ ਲੱਗਦਾ ਕਿ ਸਾਰੇ ਜਿਹੜੀਆਂ ਹੈਗੀਆਂ ਇਲੈਕਸ਼ਨ ਦੇ ਵਿੱਚ ਚੀਜ਼ਾਂ ਮੈਟਰ ਕਰਦੀਆਂ ਹੈਗੀਆਂ, ਤੇ ਇਹ ਕਿਉਂਕਿ ਕੰਪੀਟੀਸ਼ਨ ਹੀ ਇੰਨਾ ਜ਼ਿਆਦਾ ਸੀਗਾ, ਕਿਉਂਕਿ ਇੱਕ ਤਰਫ ਵੜਿੰਗ ਵੱਲੋਂ ਸਾਰਾ ਰਿਸੋਰਸ, ਸਾਰਾ ਜਿਹੜਾ ਹੈਗਾ ਕਾਂਗਰਸ ਦਾ ਜਿਹੜਾ ਜ਼ੋਰ ਹੈਗਾ ਉਹ ਵੜਿੰਗ ਵਾਸਤੇ ਲੱਗਿਆ ਸੀਗਾ, ਦੂਸਰੇ ਤਰਫ ਜਿਹੜਾ ਭਾਜਪਾ ਸੀਗੀ ਉਹਦੇ ਨੈਸ਼ਨਲ ਲੀਡਰ ਇਵਨ ਮੋਦੀ ਸਾਹਿਬ ਵਗੈਰਾ ਵੀ ਪਹੁੰਚੇ ਹੈਗੇ ਆ, ਤੇ ਉਹਨਾਂ ਨੇ ਇੱਕ ਵੱਡਾ ਜਿਹੜਾ ਹੈਗਾ ਉਹ ਇੱਕ ਤਰ੍ਹਾਂ ਦੀ ਉਹ ਇਲੈਕਸ਼ਨ ਜਿਹੜੀ ਹੈਗੀ ਹੈ ਦੋਵਾਂ ਦੇ ਵਿਚਕਾਰ ਹੀ ਰਹਿ ਗਈ, ਤੇ ਇਹ ਆਮ ਆਦਮੀ ਪਾਰਟੀ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਸੀਟ ਦੇ ਵਿੱਚ ਕਾਫੀ ਪਛੜ ਗਈ।
ਜੀ ਜੀ ਪ੍ਰੋਫੈਸਰ ਸਾਹਿਬ। ਸੋ ਨਵਰੀਤ ਭਾਈ, ਜਿਸ ਤਰ੍ਹਾਂ ਬਾਈ ਸਾਹਿਬ ਨੇ ਆਖਿਆ ਕਿ ਰਾਜਾ ਵੜਿੰਗ ਦੇ ਜਿਹੜੀ ਸਾਰੀ ਤਾਕਤ ਆ ਉਹ ਪਿੰਡਾਂ 'ਚ ਰਹਿ ਗਈ, ਸ਼ਹਿਰਾਂ ਨੇ ਤਾਂ ਰਾਜਾ ਵੜਿੰਗ ਨੂੰ ਹੂੰਝਤਾ।
ਠੀਕ ਆ, ਭਾਵੇਂ ਹੂੰਝ ਤਾਂ, ਪਰ ਨਹੀਂ, ਪਰ ਪਰ ਪਿੰਡ ਵੀ ਨਹੀਂ, ਮੈਂ ਥੋੜਾ ਜਿਹਾ ਇਹ ਤੋਂ ਪ੍ਰੋਫੈਸਰ ਸਾਹਿਬ ਤੋਂ ਅਲੱਗ ਆ।
ਕੀ ਕੀ ਕਾਰਨ ਕੀ ਹੋ ਸਕਦਾ ਇੰਨਾ? ਕਿਉਂਕਿ ਕਾਂਗਰਸ
ਅਸੀਂ ਹੂੰਝ ਤਾਂ ਨਾ ਸ਼ਬਦ ਵਰਤ ਗਏ, ਹੂੰਝ ਤਾਂ ਆਏ ਆ ਗਗਨ, ਜੇ ਸ਼ਹਿਰ ਹੂੰਝ ਦੇਣ ਕਿਸੇ ਨੂੰ ਫਿਰ ਪਿੰਡ ਵੀ ਨਹੀਂ ਬਚਾ ਸਕਦੇ।
ਸ਼ਹਿਰਾਂ ਨੇ ਵੀ ਉਹਨੂੰ ਇਸ ਸਥਿਤੀ 'ਚ ਰੱਖਿਆ ਕਿ ਪਿੰਡ ਤਾਂ ਚੱਕ ਸਕੇ। ਸ਼ਹਿਰਾਂ 'ਚ ਵੀ ਭਾਵੇਂ ਵੋਟ ਘਟੀ ਆ, ਪਰ ਇੰਨੀ ਤਾਂ ਬਚੀ ਰਹੀ ਨਾ ਕਿ ਲੜ ਸਕੇ, ਪਿੰਡ ਉਹਨਾਂ ਦੀ ਇੱਥੇ ਜਿਹੜੀ ਵੋਟ ਆ ਉਹ ਵਧਾ ਸਕੇ। ਔਰ ਅਕਾਲੀ ਦਲ ਦੀ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ ਪ੍ਰੋਫੈਸਰ ਸਾਹਿਬ ਦੀ ਨਾ, ਅਕਾਲੀ ਦਲ ਬਹੁਤ ਕਲੈਪਸ ਕਰਿਆ। ਔਰ ਇਹ ਗੱਲ ਵੈਸੇ ਮੈਂ ਮਜ਼ਾਕ ਨਾਲ ਅਕਾਲੀ ਦਲ ਦੇ ਦੋ ਤਿੰਨ ਲੀਡਰਾਂ ਨੂੰ ਕਹੀ ਸੀ, ਮੈਂ ਤੁਹਾਨੂੰ ਇਹ ਗੱਲ ਪਤਾ ਨਹੀਂ, ਇੱਕ ਬਹੁਤ ਹੀ ਸੁਸਤ ਤੇ ਆਰਾਮ ਨਾਲ ਪਲੇ ਹੋਏ ਜਵਾਕਾਂ ਵਾਲੇ ਘਰੇ ਇੱਕ ਇਹੋ ਜਿਹਾ ਕਲਸ਼ਨਾ ਜਵਾਕ ਆ ਗਿਆ ਜਿਹਨੇ ਨਾ ਤਾਂ ਸੌਣਾ ਤੇ ਨਾ ਹੁਣ ਕਿਸੇ ਨੂੰ ਸੌਣ ਦੇਣਾ। ਮੈਂ ਜਦੋਂ ਨੂੰ ਤੁਸੀਂ ਉੱਠਿਆ ਕਰੋਗੇ ਨਾ ਨੌ ਵਜੇ ਨੂੰ, ਉਦੋਂ ਨੂੰ ਤਾਂ ਇਹ ਦਸ ਘਰਾਂ ਦੇ ਰੋਟੀ ਚਾਹ ਪਾਣੀ ਖਾ ਕੇ ਜੱਫੀਆਂ ਪਾ ਕੇ ਮੁੜਿਆ ਕਰੂਗਾ। ਹਾਂ, ਮਤਲਬ ਮੈਂ ਅਕਾਲੀ ਦਲ ਦੇ ਲੀਡਰਾਂ ਨੂੰ ਇਹ ਕਿਹਾ ਸੀ, ਇਹ ਐਕਟਿਵਨੈਸ ਤੁਹਾਡੇ ਨਾਲ ਹੁਣ ਮੈਚ ਨਹੀਂ ਹੋਣੀ ਤੇ ਲੁਧਿਆਣੇ ਤੁਸੀਂ ਹੁਣ ਇਦੋਂ ਬਾਅਦ ਬਸ ਐਂ ਦੇਖਣਾ ਵੀ ਹੋ ਕੀ ਰਿਹਾ, ਕਿਉਂਕਿ ਹਰ ਕਿਸੇ ਦੀ ਸਿਆਸਤ ਨੂੰ ਤੁਸੀਂ ਸਮਝਦੇ ਹੁੰਦੇ ਹੋ, ਤੁਹਾਨੂੰ ਪਤਾ ਹੁੰਦਾ ਉਹਦਾ ਪੋਜ਼ਿਟਿਵ ਕੀ ਆ, ਉਹਦਾ ਨੈਗੇਟਿਵ ਕੀ ਆ। ਨੈਗੇਟਿਵ ਵੀ ਆਪਾਂ ਨੂੰ ਪਤਾ, ਨੈਗੇਟਿਵ ਪਤਾ ਵੀ ਜਿੱਥੇ ਫੈਕਟ ਦੀ ਗੱਲ ਆਉਣੀ ਆ, ਰਾਜਾ ਵੜਿੰਗ ਤੋਂ ਕੋਈ ਗੱਲ ਹੀ ਨਹੀਂ ਹੋਣੀ, ਮੁੱਦਿਆਂ ਦੀ ਗੱਲ ਕਰ ਲਓ ਉਹ ਕਲੈਪਸ ਕਰ ਜਾਣਗੇ, ਹਨਾ। ਪਰ ਜਿਹੜੀ ਗੱਲ ਹੈ ਪੋਲਿਟਿਕਸ ਦੀ, ਹੁਣ ਸ਼ਹਿਰ ਦੇ ਵਿੱਚ ਵੀ ਜਿੱਥੋਂ ਤੱਕ ਪਹੁੰਚੇ ਆ, ਹਨਾ, ਪ੍ਰੋਫੈਸਰ ਸਾਹਿਬ ਦੀ ਇਹ ਗੱਲ ਬਿਲਕੁਲ ਸਹੀ ਹੈ ਕਿ ਸ਼ਹਿਰਾਂ ਦੇ ਵਿੱਚ ਕਾਂਗਰਸ ਪਿੱਛੇ ਰਹੀ ਆ, ਪਰ ਉਹ ਇੰਨੀ ਪਿੱਛੇ ਵੀ ਨਹੀਂ ਰਹਿਣ ਦਿੱਤੀ ਗਈ ਕਿ ਪਿੰਡ ਉਹਨੂੰ ਵਧਾ ਨਾ ਸਕਣ। ਮੇਰੇ ਕਹਿਣ ਦਾ ਮਤਲਬ ਆ, ਜੇ ਅਸੀਂ ਪੂਰਾ ਸਮੂਹ ਚ ਦੇਖ ਗਏ ਪੂਰੇ ਲੁਧਿਆਣੇ ਹਲਕੇ ਨੂੰ, ਤਾਂ ਕਾਂਗਰਸ ਵਧੀਆ ਲੜੀ ਹੈ। ਗੱਲ ਬਿਲਕੁਲ ਸਹੀ ਹੈ ਕਿ ਜਦੋਂ ਅਸੀਂ ਸਰਵੇ ਕੀਤਾ ਸੀ ਉਸ ਵੇਲੇ ਲੱਗਦਾ ਸੀ ਕਿ ਰਾਜਾ ਵੜਿੰਗ ਘੱਟੋ ਘੱਟ ਲੱਖ ਪਲੱਸ ਵੋਟ ਨਾਲ ਇੱਥੋਂ ਜਿੱਤਣਗੇ, ਪਰ ਉਹ ਘਟੀ ਹੈ। ਲੁਧਿਆਣਾ ਵੈਸਟ 'ਚ ਮੈਂ ਮੈਂ ਲੁਧਿਆਣਾ ਵੈਸਟ ਦਾ ਸਰਵੇ ਕਰਕੇ ਆਇਆ ਸੀ, ਬੀਜੇਪੀ ਦੇ ਵੋਟ ਪਾਉਣ ਵਾਲੇ ਕਹਿ ਰਹੇ ਸੀ, ਹਨਾ, ਪਰ ਉਹ ਪੋਲਰਾਈਜੇਸ਼ਨ ਆ, ਜਿਵੇਂ ਜੇ ਖਡੂਰ ਸਾਹਿਬ ਹੋਈ, ਜੇ ਫਰੀਦਕੋਟ ਹੋਈ, ਜਿਵੇਂ ਕਿ ਦੱਸਿਆ ਹੀ ਹੈ ਪ੍ਰੋਫੈਸਰ ਸਾਹਿਬ ਨੇ, ਤੇ ਉਸ ਉਹ ਲੁਧਿਆਣੇ ਕਾਊਂਟਰ ਹੋਈ ਹੈ ਨਾ ਗਗਨ, ਇੱਕ 'ਚ ਇੱਕ ਲਾਈਨ ਖਿੱਚੀ ਹੋਈ ਹੋਊਗੀ ਤਾਂ ਉਹ ਤਾਂ ਬਰਾਬਰ ਵੀ ਤਾਂ ਕੋਈ ਖੜਦਾ ਨਾ।
ਲੁਧਿਆਣੇ ਵੀ ਹੋ ਸਕਦੀ ਆ। ਅੱਛਾ, ਮੈਂ ਮੈਂ ਪ੍ਰੋਫੈਸਰ ਸਾਹਿਬ ਨੇ ਕਿਹਾ ਸੀ, ਕਹਿੰਦੇ ਜਿੱਥੇ ਬਿੱਟੂ ਬਹੁਤ ਪਛੜੇ ਜਾਂ ਆਮ ਆਦਮੀ ਪਾਰਟੀ ਵਾਲੇ, ਉੱਥੇ ਆਦਾਨ ਪ੍ਰਦਾਨ ਹੋਇਆ ਵੀ ਤਾਂ ਹੋ ਸਕਦਾ। ਤੁਹਾਨੂੰ ਪਤਾ ਵੀ ਵੋਟਾਂ ਤੋਂ ਹਫਤਾ, ਵੋਟਾਂ ਵਾਲੇ ਦਿਨ ਤੋਂ ਹਫਤਾ ਕੁ ਪਹਿਲਾਂ ਲੁਧਿਆਣੇ ਦੇ ਇੱਕ ਐਮਐਲਏ ਨੇ ਬੀਬੀ ਛੀਨਾ, ਉਹਨਾਂ ਦੀ ਇੱਕ ਆਡੀਓ ਵਾਇਰਲ ਹੁੰਦੀ ਆ, ਆਪਾਂ ਪੁਸ਼ਟੀ ਨਹੀਂ ਕਰਦੇ, ਪਰ ਜਿਵੇਂ ਕਿ ਵਾਇਰਲ ਕੀਤੀ ਜਾ ਰਹੀ ਸੀ ਉਹ ਬੀਬੀ ਛੀਨਾ ਦੇ ਨਾਮ ਤੇ ਕੀਤੀ ਜਾ ਰਹੀ ਸੀ। ਬੀਬੀ ਛੀਨਾ ਆਖਦੇ ਨੇ ਕਿ ਇਹ ਤਾਂ ਜੀ ਜ਼ਮਾਨਤ ਜ਼ਬਤ ਕਰਾਊਗਾ, ਇਹਨਾਂ ਨੂੰ ਤਾਂ ਕੈਂਡੀਡੇਟ ਨਹੀਂ ਦੇਣਾ ਆਉਂਦਾ, ਕਿਹੋ ਜਿਹਾ ਕੈਂਡੀਡੇਟ ਦਾ। ਉਹਨਾਂ ਦੇ ਪੱਪੀ ਬਾਰੇ ਇਹ ਵਿਚਾਰ ਸੀਗਾ। ਹੋ ਸਕਦਾ ਕਿਤੇ ਆਮ ਆਦਮੀ ਪਾਰਟੀ ਦੇ ਐਮਐਲਏ ਨਹੀਂ ਤਾਂ ਨਹੀਂ ਕੋਈ ਕਿਤੇ ਇੱਥੇ ਕੋਈ ਦਾ ਖੇਡਤਾ।
ਗਗਨ, ਐਮਐਲਏ ਜਾਂ ਪੱਪੀ ਹੋਰਾਂ ਦਾ ਚਿਹਰਾ ਨਾ ਤਾਂ ਸੰਗਰੂਰ ਦੇ ਵਿੱਚ ਮੀਤ ਹੇਰ ਜਿੱਤਿਆ, ਨਾ ਲੁਧਿਆਣੇ ਦੇ ਵਿੱਚ ਪੱਪੀ ਪ੍ਰੈਸ਼ਰ ਹਾਰਿਆ। ਸੰਗਰੂਰ ਦੇ ਵਿੱਚ ਭਗਵੰਤ ਮਾਨ ਜਿੱਤੇ ਆ, ਲੁਧਿਆਣੇ ਦੇ ਵਿੱਚ ਭਗਵੰਤ ਮਾਨ ਹਾਰੇ ਆ। ਇਸ ਪਾਰਟੀ ਦੇ ਵਿੱਚ ਭਗਵੰਤ ਮਾਨ ਤੋਂ ਕੋਈ ਵੱਡਾ ਚਿਹਰਾ ਨਹੀਂ, ਨਾ ਉਹ ਅੱਜ ਹੈ ਨਾ ਕੱਲ੍ਹ ਨੂੰ ਹੋਣਾ, ਕਿਉਂਕਿ ਇਹਨਾਂ ਨੇ ਪੈਦਾ ਹੋਣ ਹੀ ਨਹੀਂ ਦੇਣਾ। ਤਾਂ ਇਹ ਇਹ ਯਾਰ ਮੈਨੂੰ ਲੱਗਦਾ ਕੈਂਡੀਡੇਟਸ ਤੇ ਜਦੋਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਕਾਫੀ ਬੇਈਮਾਨੀ ਜੀ ਗੱਲ ਹੈ।
ਨਹੀਂ, ਜੇ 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 ਵੈਸੇ ਤੁਹਾਡੀ ਗੱਲ ਮੈਂ ਕਰਦਾ ਵੀ ਜੇ ਪੈਦਾ ਹੋਣ ਦਿੱਤੇ ਹੁੰਦੇ ਨਾ ਤਾਂ ਪੰਜ ਮੰਤਰੀ, ਤਿੰਨ ਐਮਐਲਏ ਜਾਂ ਤਿੰਨ ਤਿਤਲੀਆਂ ਲਿਆਉਣ ਦੀ ਲੋੜ ਨਾ ਪੈਂਦੀ।
ਹਾਂ, ਨਹੀਂ, ਤਿਤਲੀਆਂ ਚਲੋ ਠੀਕ ਹੈ ਲਿਆਂਦੀਆਂ, ਤੇ ਫਿਰ ਤਿਤਲੀਆਂ ਦਾ ਹਾਲ ਵੀ ਕੀ ਹੋਇਆ? ਇੱਕ ਤਿਤਲੀ ਜਿੱਤੀ ਆ। ਮੈਨੂੰ ਲੱਗਦਾ ਜੇ ਯਾਮਣੀ ਗੋਮਰ ਖਾਤਰ ਕਾਂਗਰਸ ਦਸ ਪਰਸੈਂਟ ਵੀ ਜ਼ੋਰ ਲਾ ਦਿੰਦੀ, ਉਹ ਕੁੜੀ ਨੇ ਟਿਕਟ ਕੱਢ ਜਾਣਾ ਸੀ।
ਹੂੰ ਬਿਲਕੁਲ।
ਐਸੀ ਗੱਲ ਨਹੀਂ, ਉੱਥੇ ਕਿੰਨਾ ਮੁਕਾਬਲਾ ਹੋਇਆ, ਤਿਤਲੀ ਉਹ ਵੀ ਨਹੀਂ ਜਿੱਤਦੀ ਸੀ। ਤਿਤਲੀਆਂ ਖਿਲਾਫ ਮਾਹੌਲ ਬਣਿਆ। ਮੈਂ ਮੰਨਦਾ ਹਰ ਬੰਦੇ ਦਾ ਦੇਖੋ ਆਪਦਾ ਸੋਚਣ ਦਾ ਢੰਗ ਹੈ ਤੇ ਆਪਾਂ ਨੂੰ ਹਰ ਕਿਸੇ ਦਾ ਸਤਿਕਾਰ ਕਰਨਾ ਚਾਹੀਦਾ, ਪਰ ਮੈਨੂੰ ਲੱਗਦਾ ਦਲ ਬਦਲੀ ਦਾ BJP ਨੂੰ ਨੁਕਸਾਨ ਹੋਇਆ ਨਹੀਂ, BJP ਸ਼ਹਿਰਾਂ ਦੇ ਵਿੱਚ ਸ਼ਾਇਦ ਜੇ ਇਸ ਢੰਗ ਨਾਲ ਦੇਖਿਆ ਜਾਏ ਤਾਂ ਹੋਰ ਵੀ ਵੱਧ ਸਕਦੀ ਸੀ।
ਜੀ ਜੀ, ਸ਼ੁਕਰੀਆ ਬਾਈ।
ਜੀ।
ਸੋ ਤੁਸੀਂ ਅੱਖਰ ਦੇ ਨਾਲ ਜੁੜੇ ਰਹੋ, ਹੋਰ ਵੀ ਸੀਟਾਂ ਦੇ ਸਾਰੇ ਤੇ ਜਿੱਥੇ ਵੀ ਜਿਵੇਂ ਜਿਵੇਂ ਰਿਜ਼ਲਟ ਆਉਣਗੇ ਤਾਂ ਤੁਹਾਨੂੰ ਸਾਰੀਆਂ ਸੀਟਾਂ ਬਾਰੇ ਚਰਚਾ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।